ਅਰਜਨ ਸਿੰਘ ਜੀ ਆਲਮਪੁਰ ਵਾਲੇ, ਬਾਬਾ ਸੁੱਖਾ ਸਿੰਘ ਜੀ ਸ਼ੰਕਰਪੁਰ ਵਾਲੇ ਔਰ ਇਸੇ ਤਰ੍ਹਾਂ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ, ਬਾਬਾ ਦਰਸ਼ਨ ਸਿੰਘ ਮੂਲੇਪੁਰ ਵਾਲੇ, ਬਾਬਾ ਨਾਇਬ ਸਿੰਘ ਜੀ ਬਹਾਦਰਗੜ੍ਹ ਵਾਲੇ, ਬਾਬਾ ਸਤਨਾਮ ਸਿੰਘ ਜੀ, 34 ਸਿੰਘ ਸ਼ਹੀਦਾਂ ਸ਼ਾਹਪੁਰ ਬੇਲਾ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਤੇ ਹੋਰ ਵੱਡੀ ਗਿਣਤੀ 'ਚ ਸੰਗਤਾਂ, ਬਾਬਾ ਭਗਵੰਤ ਸਿੰਘ ਦਾ ਪਰਿਵਾਰ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਰਾਮਪਾਲ ਸਿੰਘ ਜੀ, ਮਾਤਾ ਰੁਮਾਲ ਕੌਰ ਜੀ, ਉਹਨਾਂ ਦੀ ਧਰਮ ਸੁਪਤਨੀ ਅਕਵਿੰਦਰ ਕੌਰ ਜੀ, ਉਹਨਾਂ ਦੀ ਪੁੱਤਰੀ ਗੁਰਮਤਜੋਤ ਕੌਰ ਔਰ ਉਹਨਾਂ ਦਾ ਪੁੱਤਰ ਪ੍ਰਭਜੋਤ ਸਿੰਘ ਔਰ ਸਾਰੇ ਹੀ ਉਹਨਾਂ ਦੇ ਜਥੇ ਦੇ ਸਿੰਘ ਜਿਹੜੇ ਉਹਨਾਂ ਦੇ ਨਾਲ ਕਥਾ ਕੀਰਤਨ ਕਰਦੇ ਸੀ, ਸਾਰੇ ਅੱਜ ਅਸਥੀਆਂ ਲੈ ਕੇ ਅਸੀਂ ਇੱਥੇ ਆਏ ਹਾਂ। 26 ਜੂਨ ਨੂੰ ਉਹਨਾਂ ਦੀ ਅੰਤਮ ਅਰਦਾਸ ਆ ਔਰ ਇਹ ਅੰਤਮ ਅਰਦਾਸ ਦਾ ਪ੍ਰੋਗਰਾਮ ਜਿਹੜਾ ਉਹ ਸੰਗਤਾਂ ਦੀ ਇਕੱਤਰਤਾ ਨੂੰ ਧਿਆਨ 'ਚ ਰੱਖਦੇ ਹੋਏ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ, ਕਿਉਂਕਿ ਉਹ ਬਾਹਰ-ਬਾਹਰ ਔਰ ਖੁੱਲ੍ਹੀ ਜਗ੍ਹਾ ਕਾਰ ਪਾਰਕਿੰਗ ਵਾਸਤੇ, ਉਸ ਜਗ੍ਹਾ ਦੇ ਉੱਪਰ ਜਿੰਨੇ ਵੀ ਮਹਾਂਪੁਰਸ਼ ਜਾਂ ਸੰਗਤਾਂ ਨੇ ਪੁੱਜਣਾ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ 26 ਜੂਨ ਨੂੰ ਸਵੇਰੇ 10 ਵਜੇ ਕੀਰਤਨ ਆਰੰਭ ਹੋ ਜਾਵੇਗਾ। 1-2 ਵਜੇ ਤੱਕ ਜਿਹੜੀ ਆ ਉਹ ਅੰਤਮ ਅਰਦਾਸ ਜਿਹੜੀ ਉਹ ਹੋਵੇਗੀ ਔਰ ਬਾਬਾ ਭਗਵੰਤ ਸਿੰਘ ਦੀ ਆਤਮਿਕ ਸ਼ਾਂਤੀ ਦੇ ਵਾਸਤੇ ਜੋ ਸਹਿਜ ਪਾਠ ਨੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਆਰੰਭ ਹੋ ਗਏ, ਜਿਨ੍ਹਾਂ ਦੇ 26 ਜੂਨ ਨੂੰ ਸਵੇਰੇ 8 ਵਜੇ ਭੋਗ ਪਾਏ ਜਾਣੇ ਆ ਔਰ ਉੱਥੇ ਪਰਿਵਾਰ ਵੱਲੋਂ ਭੋਗ ਪਾ ਕੇ ਸਾਰਿਆਂ ਨੇ ਜਿਹੜਾ ਹੈ ਡੇਰਾ ਬਾਬਾ ਰੱਬ ਜੀ ਆਲਮਪੁਰ ਨੇੜੇ ਕੌਲੀ ਪਟਿਆਲਾ ਦੇ ਵਿਖੇ ਪਹੁੰਚਣਾ ਹੈ। ਸੋ ਸਾਰੇ ਮਹਾਂਪੁਰਸ਼ਾਂ ਨੂੰ, ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਅੰਤਮ ਅਰਦਾਸ ਦਾ ਪ੍ਰੋਗਰਾਮ ਜੋ ਹੈ ਉਹ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ ਵਿਖੇ ਆ ਤੇ ਉਸ ਜਗ੍ਹਾ ਤੇ ਸੰਗਤਾਂ ਨੇ ਪਹੁੰਚਣਾ। ਅੱਜ ਸਾਰੇ ਮਹਾਂਪੁਰਸ਼ ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਅਰਜਨ ਸਿੰਘ ਜੀ, ਬਾਬਾ ਸੁੱਖਾ ਸਿੰਘ, ਬਾਬਾ ਦਰਸ਼ਨ ਸਿੰਘ, ਬਾਬਾ ਨਾਇਬ ਸਿੰਘ ਜੀ, ਬਾਬਾ ਹਰਜੀਤ ਸਿੰਘ ਚੰਡੀਗੜ੍ਹ ਵਾਲੇ, ਬਾਬਾ ਸਤਨਾਮ ਸਿੰਘ ਜੀ ਸਰਾਏ ਪੱਤਨ ਵਾਲੇ ਔਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਪਰਵਾਨਾ ਜੀ ਤੇ ਹੋਰ ਸਾਰੇ ਜਿੰਨੇ ਵੀ ਸੰਗੀ ਸਾਥੀ ਪਰਿਵਾਰ ਜਾਂ ਮਹਾਂਪੁਰਸ਼ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਮੀਡੀਆ ਵਾਲੇ ਵੀਰਾਂ ਦਾ ਵੀ, ਚਾਹੇ ਉਹ ਕਰਤਾਰ ਟੀਵੀ ਹੈ, ਖਾਲਸਾ ਰੇਡੀਓ ਆ, ਚਾਹੇ ਉਹ ਪੰਜਾਬੀ ਲੋਕ ਚੈਨਲ ਆ, ਹੋਰ ਸਾਰਿਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਔਰ ਸਾਰਿਆਂ ਨੂੰ ਸ਼ਰਧਾ ਸਤਿਕਾਰ ਸਹਿਤ ਇਹੀ ਅਪੀਲ ਹੈ ਕਿ ਅੰਤਮ ਅਰਦਾਸ 26 ਜੂਨ ਨੂੰ ਹੈ ਔਰ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ ਨੇੜੇ ਕੌਲੀ ਨਗਰ ਵਿਖੇ ਹੈ। ਜਿਹੜੇ ਮਹਾਂਪੁਰਸ਼ਾਂ ਸੰਗਤਾਂ ਨੇ ਪਹੁੰਚਣਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਸ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰੇ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਸਭ ਨੂੰ ਆਪਣਾ ਅਟੱਲ ਭਾਣਾ ਮੰਨਣ ਦਾ ਬਲ ਬਖਸ਼ੇ। ਭੁੱਲਾਂ ਚੁੱਕਾਂ ਦੀ ਮੁਆਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।